ਉਂਗਲੀ ਤੇ ਖੂਨ ਲਾ ਕੇ ਸ਼ਹੀਦ ਨਹੀਂ ਹੋਇਆ ਜਾ ਸਕਦਾ। ਇਹ ਸਰਕਾਰ ਗਰੀਬ ਦੀ ਗੱਲ ਕਰਦੀ ਹੈ ਔਰ ਦਲਿਤ ਦੀ ਗੱਲ ਕਰਦੀ ਹੈ, ਪਰ ਦਲਿਤ ਔਰ ਮਜ਼ਦੂਰ ਔਰ ਗਰੀਬ ਲਈ ਇਹਨੂੰ ਕੁਝ ਨਹੀਂ ਕੀਤਾ। ਨਰਿੰਦਰ ਭਾਈ ਮੋਦੀ ਜਿੰਦਾਬਾਦ, ਨਰਿੰਦਰ ਭਾਈ ਮੋਦੀ। ਸਾਲ ਹੋ ਗਿਆ ਮਨਰੇਗਾ ਦੇ ਮਜ਼ਦੂਰਾਂ ਨੂੰ ਕੰਮ ਬੰਦ ਹੋਇਆ ਪਿਆ, ਔਰ ਜੇ ਕਿਸੇ ਦੀ ਦਿਹਾੜੀ ਵੀ ਲੱਗੀ ਹੈ, ਇਸ ਸਾਲ 'ਚ ਛੱਬੀ ਦਿਹਾੜੀਆਂ ਲੱਗੀ ਦੀਆਂ ਸੀ, ਹੁਣ ਤੱਕ ਸੌ ਦਿਹਾੜੀਆਂ ਚੋਂ ਛੱਬੀ ਦਿਹਾੜੀਆਂ ਦੇ ਦਿੱਤੀਆਂ ਇਹਨਾਂ ਨੇ, ਔਰ ਉਹਦੇ ਅੰਦਰ ਵੀ ਦਸ ਦਿਹਾੜੀਆਂ ਲਵਾਈਆਂ ਉਹਦੀਆਂ, ਪੈਸੇ ਪੰਜਾਂ ਦੇ ਪੰਜਾਂ ਦਾ ਉਹ ਪੈਸਾ ਕਿੱਥੇ ਜਾ ਰਿਹਾ? ਇਹਦੇ ਲਈ ਜੀ ਰਾਮ ਜੀ ਲਿਆਂਦਾ ਗਿਆ। ਇੱਕ ਸੌ ਪੱਚੀ ਦਿਨ ਕੰਮ ਦੇਣਾ ਜ਼ਰੂਰੀ ਹੈ। ਸੱਤ ਦਿਨ ਦੇ ਅੰਦਰ ਅਗਰ ਪੇਮੈਂਟ ਨਹੀਂ ਹੁੰਦੀ ਤੇ ਦਿਹਾੜੀ ਦੇ ਉੱਤੇ ਵਿਆਜ ਦੇਣਾ ਪਏਗਾ। ਅਗਰ ਕਿਸੇ ਜੀ ਰਾਮ ਜੀ ਮਜ਼ਦੂਰ ਨੇ ਕੰਮ ਮੰਗ ਲਿਆ ਔਰ ਪੰਦਰਾਂ ਦਿਨ ਚ ਉਹਨੂੰ ਕੰਮ ਨਹੀਂ ਦੇ ਪਾਉਂਦੇ ਆਪ ਸਰਕਾਰ, ਤੇ ਬੇਰੋਜ਼ਗਾਰੀ ਭੱਤਾ ਦੇਣਾ ਪਏਗਾ। ਤੁਸੀਂ ਜਾਓ ਸਹੀ ਪਿੰਡਾਂ 'ਚ, ਆਨੰਦ ਆਏਗਾ ਤੁਹਾਨੂੰ ਵੀ ਕਿ ਇਹਨਾਂ ਨੇ ਗਰੀਬਾਂ ਦਾ ਖੂਨ ਕਿਦਾਂ ਚੂਸਿਆ ਹੈਗਾ। ਇਹਨਾਂ ਦੇ ਘਰ 'ਚ ਕੰਮ ਕਰਨ ਵਾਲੇ ਐਮਐਲਏ ਦੇ ਘਰ 'ਚ ਜਿਹੜੇ ਬੰਦੇ ਨੇ, ਉਹਨਾਂ ਦੇ ਕਾਰਡ ਬਣੇ ਹੋਏ ਨੇ। ਕੰਮ ਮਜ਼ਦੂਰ ਕਰ ਰਿਹਾ, ਪੈਸੇ ਉਹਨਾਂ ਨੂੰ ਦੇ ਰਹੇ ਨੇ, ਔਰ ਮਜ਼ਦੂਰ ਮਜ਼ਦੂਰੀ ਲਾਉਣ ਤੋਂ ਬਾਅਦ ਇਹਨਾਂ ਅੱਗੇ ਹੱਥ ਅੱਡ ਰਿਹਾ, ਮੇਰੀ ਦਿਹਾੜੀ ਦੇ ਦਿਓ। ਮਨਰੇਗਾ ਦੇ ਜੀ ਰਾਮ ਜੀ ਦੇ ਜਿਤਨੇ ਮਜ਼ਦੂਰ ਭੈਣਾਂ ਨੇ, ਉਹਨਾਂ ਨਾਲ ਗੱਲਬਾਤ ਕਰਨ ਦਾ ਵੀ ਕਾਰਜਕ੍ਰਮ ਸੀ। ਅਸੀਂ ਇਕੱਲਾ ਭਾਸ਼ਣ ਦੇਣ ਲਈ ਨਹੀਂ ਆ ਰਹੇ, ਅਸੀਂ ਉਹਨਾਂ ਦੀ ਦੁੱਖ ਤਕਲੀਫ ਵੀ ਸੁਣ ਰਹੇ ਹਾਂ। ਔਰ ਬੜੀ ਕਈ ਵਾਰੀ ਹੈਰਾਨੀ ਹੁੰਦੀ ਹੈ, ਉਂਗਲੀ ਤੇ ਖੂਨ ਲਾ ਕੇ ਸ਼ਹੀਦ ਨਹੀਂ ਹੋਇਆ ਜਾ ਸਕਦਾ। ਇਹ ਸਰਕਾਰ ਗਰੀਬ ਦੀ ਗੱਲ ਕਰਦੀ ਹੈ ਔਰ ਦਲਿਤ ਦੀ ਗੱਲ ਕਰਦੀ ਹੈ, ਪਰ ਦਲਿਤ ਔਰ ਮਜ਼ਦੂਰ ਔਰ ਗਰੀਬ ਲਈ ਇਹਨੂੰ ਕੁਝ ਨਹੀਂ ਕੀਤਾ। ਸਾਲ ਸਾਲ ਹੋ ਗਿਆ ਮਨਰੇਗਾ ਦੇ ਮਜ਼ਦੂਰਾਂ ਨੂੰ ਕੰਮ ਬੰਦ ਹੋਇਆ ਪਿਆ, ਔਰ ਜੇ ਕਿਸੇ ਦੀ ਦਿਹਾੜੀ ਵੀ ਲੱਗੀ ਹੈ, ਇਸ ਸਾਲ 'ਚ ਛੱਬੀ ਦਿਹਾੜੀਆਂ ਲੱਗੀ ਦੀਆਂ ਸੀ ਹੁਣ ਤੱਕ। ਇਹਦਾ ਮਤਲਬ ਕੀ ਹੈ ਕਿ ਸੌ ਦਿਹਾੜੀਆਂ ਚੋਂ ਛੱਬੀ ਦਿਹਾੜੀਆਂ ਦੇ ਦਿੱਤੀਆਂ ਇਹਨਾਂ ਨੇ, ਔਰ ਉਹਦੇ ਅੰਦਰ ਵੀ ਜੇ ਦਿਹਾੜੀ ਜਿਹਦੀ ਲਾਈ ਹੈ ਜਿਨ ਦਸ ਦਿਹਾੜੀਆਂ ਲਵਾਈਆਂ ਉਹਦੀਆਂ, ਪੈਸੇ ਪੰਜਾਂ ਦੇ ਪੰਜਾਂ ਦਾ ਉਹ ਪੈਸਾ ਕਿੱਥੇ ਜਾ ਰਿਹਾ? ਇਹ ਮਨਰੇਗਾ ਚੋਂ ਭ੍ਰਿਸ਼ਟਾਚਾਰ ਖਤਮ ਹੋਏ, ਗਰੀਬ ਨੂੰ ਮਜ਼ਦੂਰ ਨੂੰ ਉਹਦਾ ਹੱਕ ਮਿਲੇ, ਇਹਦੇ ਲਈ ਜੀ ਰਾਮ ਜੀ ਲਿਆਂਦਾ ਗਿਆ। ਇੱਕ ਸੌ ਪੱਚੀ ਦਿਨ ਕੰਮ ਦੇਣਾ ਜ਼ਰੂਰੀ ਹੈ। ਸੱਤ ਦਿਨ ਦੇ ਅੰਦਰ ਅਗਰ ਪੇਮੈਂਟ ਨਹੀਂ ਹੁੰਦੀ ਤੇ ਦਿਹਾੜੀ ਦੇ ਉੱਤੇ ਵਿਆਜ ਦੇਣਾ ਪਏਗਾ। ਅਗਰ ਕਿਸੇ ਜੀ ਰਾਮ ਜੀ ਮਜ਼ਦੂਰ ਨੇ ਕੰਮ ਮੰਗ ਲਿਆ ਔਰ ਪੰਦਰਾਂ ਦਿਨ ਚ ਉਹਨੂੰ ਕੰਮ ਨਹੀਂ ਦੇ ਪਾਉਂਦੇ ਆਪ ਸਰਕਾਰ, ਤੇ ਬੇਰੁਜ਼ਗਾਰੀ ਭੱਤਾ ਦੇਣਾ ਪਏਗਾ। ਪੰਜਾਬ ਦੇ ਅੰਦਰ ਮਨਰੇਗਾ ਦੇ ਨਾਂ ਦੇ ਉੱਤੇ ਦਸ ਹਜ਼ਾਰ ਭ੍ਰਿਸ਼ਟਾਚਾਰ ਦੇ ਕੇਸ ਨੇ।
ਇੱਕ ਭ੍ਰਿਸ਼ਟਾਚਾਰ ਦਾ ਜ਼ਿਕਰ ਤੁਸੀਂ ਸਪੀਚ ਦੇ ਦੌਰਾਨ ਵੀ ਕੀਤਾ ਕਿ ਕੈਨੇਡਾ ਬੈਠਾ ਹੈ, ਇਹ ਕੀ ਖੁਲਾਸਾ ਜੀ ਇਹ ਤੁਸੀਂ?
ਹਾਂ, ਬੜੇ ਤੁਸੀਂ ਜਾਓ ਸਹੀ ਪਿੰਡਾਂ 'ਚ, ਆਨੰਦ ਆਏਗਾ ਤੁਹਾਨੂੰ ਵੀ ਕਿ ਇਹਨਾਂ ਨੇ ਗਰੀਬਾਂ ਦਾ ਖੂਨ ਕਿੱਦਾਂ ਚੂਸਿਆ ਹੈਗਾ। ਇਹਨਾਂ ਦੇ ਘਰ 'ਚ ਕੰਮ ਕਰਨ ਵਾਲੇ ਐਮਐਲਏਆਂ ਦੇ ਘਰ 'ਚ ਜਿਹੜੇ ਬੰਦੇ ਨੇ, ਉਹਨਾਂ ਦੇ ਕਾਰਡ ਬਣੇ ਹੋਏ ਨੇ, ਕੰਮ ਮਜ਼ਦੂਰ ਕਰ ਰਿਹਾ, ਪੈਸੇ ਉਹਨਾਂ ਨੂੰ ਦੇ ਰਹੇ ਨੇ, ਔਰ ਮਜ਼ਦੂਰ ਮਜ਼ਦੂਰੀ ਲਾਉਣ ਤੋਂ ਬਾਅਦ ਇਹਨਾਂ ਅੱਗੇ ਹੱਥ ਅੱਡ ਰਿਹਾ, ਮੇਰੀ ਦਿਹਾੜੀ ਦੇ ਦਿਓ। ਇਹ ਜਿਹੜੀਆਂ ਚੀਜ਼ਾਂ ਨੇ, ਇਹਦੇ ਕਾਰਨ ਇਹ ਜਿਹੜੀ ਸਕੀਮ 'ਚ ਬਦਲਾਅ ਮੋਦੀ ਸਾਹਿਬ ਨੇ ਕੀਤਾ, ਮੈਨੂੰ ਲੱਗਦਾ ਇਹਦੇ ਨਾਲ ਮਜ਼ਦੂਰ ਦੇ ਜੀਵਨ ਦੇ ਅੰਦਰ ਪਰਿਵਰਤਨ ਆਏਗਾ, ਉਹਨਾਂ ਨੂੰ ਉਹਨਾਂ ਦੇ ਖੂਨ ਪਸੀਨੇ ਦੀ ਕਮਾਈ ਜਿਹੜੀ ਆ ਉਹ ਮਿਲੇਗੀ।
ਇਹ ਖੁਲਾਸਾ ਕਰੋਗੇ ਤੁਸੀਂ ਕੈਨੇਡਾ ਵਾਲਾ ਤੁਸੀਂ ਜਿਹੜਾ?
ਡੈਫੀਨੇਟ ਕਰਾਂਗੇ, ਆਪਣੇ ਕੋਲ ਤਾਂ ਲਿਸਟਾਂ ਹੈ ਜਿਨ੍ਹਾਂ ਕੋਲ ਜਿਨ੍ਹਾਂ ਦੀਆਂ ਕੀ ਹੁਣ ਤੁਹਾਨੂੰ ਦੱਸੀਏ, ਬਹੁਤ ਤਰ੍ਹਾਂ ਦੇ ਖੁਲਾਸੇ ਨੇ ਇਹਦੇ ਅੰਦਰ।
ਪ੍ਰਧਾਨ ਜੀ, ਨ- ਨਾਮ ਬਦਲਣ ਵਾਲੀ ਕੀ ਨੌਬਤ ਆ ਗਈ ਜੀ? ਅਸੀਂ ਕੇਂਦਰ ਸਰਕਾਰ ਨੂੰ ਉਹਦਾ ਨਾਮ ਬਦਲਣ ਦੀ ਕੀ ਨੌਬਤ ਆਈ?
ਜਦੋਂ ਸਕੀਮ ਦੇ ਅੰਦਰ ਮੂਲਭੂਤ ਪਰਿਵਰਤਨ ਆਉਂਦੇ ਨੇ, ਤੇ ਇਹ ਕੋਈ ਪਹਿਲੀ ਵਾਰੀ ਨਹੀਂ ਹੋਇਆ, ਪਹਿਲਾਂ ਵੀ ਅਨੇਕ ਵਾਰ ਹੋਇਆ। ਜਿੱਦਾਂ ਮਗਨ ਆਪਣਾ ਮਗਨਰੇਗਾ ਦਾ ਹੀ ਜਿਹੜਾ ਸੀ ਨਾ, ਨਰੇਗਾ ਨਾ ਸੀ, ਮਨਰੇਗਾ ਤੋਂ ਨਰੇਗਾ ਸੀ ਪਹਿਲਾਂ, ਉਸ ਤੋਂ ਬਾਅਦ ਮਨਰੇਗਾ ਹੋਇਆ, ਹੁਣ ਉਹ ਨਰੇਗਾ ਜਵਾਹਰ ਲਾਲ ਨਹਿਰੂ ਦੇ ਨਾਂ ਤੇ ਸੀ ਨਾ, ਔਰ ਹੁਣ ਜੀ ਰਾਮ ਜੀ ਨਾਂ ਤੋਂ ਮੂਲਭੂਤ ਪਰਿਵਰਤਨ ਆਇਆ ਨਾ। ਜਦੋਂ ਸਕੀਮਾਂ 'ਚ ਪਰਿਵਰਤਨ ਆਉਂਦਾ, ਨਾਂ ਦੇਖਣਾ, ਗਰੀਬ ਇਹ ਚਾਹੁੰਦਾ ਉਹਦਾ ਚੁੱਲ੍ਹਾ ਜਲੇ, ਗਰੀਬ ਇਹ ਚਾਹੁੰਦਾ ਉਹਦੀ ਦਿਹਾੜੀ ਮਿਲੇ, ਮੋਦੀ ਉਹਦੀ ਰਾਖੀ ਕਰਨਾ ਚਾਹੁੰਦਾ।
ਸ਼ਰਮਾ ਜੀ, ਐਸਵਾਈਐਲ ਨੂੰ ਲੈ ਕੇ ਮੀਟਿੰਗ ਚੱਲ ਰਹੀ ਸੀ, ਪੰਜਾਬ ਦੋਨੋਂ ਮੁੱਖ ਮੰਤਰੀ ਬੈਠੇ ਨੇ।
ਦੋਨੇ ਮੁੱਖ ਮੰਤਰੀ।
ਉਸ ਤੋਂ ਬਾਅਦ ਕਹਿੰਦੇ ਨੇ ਕਿ ਹੁਣ ਅਫਸਰ ਜਿਹੜੇ ਉਹ ਮੁੱਖ ਮੰਤਰੀਆਂ ਨੂੰ ਰਿਪੋਰਟਾਂ ਦੇਣਗੇ, ਅਫਸਰ ਆਪਸ ਦੇ ਵਿੱਚ ਮੀਟਿੰਗਾਂ ਕਰਨਗੇ।
ਦੇਖੋ, ਬੀਜੇਪੀ ਬੀਜੇਪੀ ਬਾਰ-ਬਾਰ ਇਹਦੇ ਤੇ ਸਟੈਂਡ ਕਲੀਅਰ ਕਰ ਚੁੱਕੀ ਹੈ ਕਿ ਪੰਜਾਬ ਕੋਲ ਇੱਕ ਬੂੰਦ ਪਾਣੀ ਦੇਣ ਨੂੰ ਨਹੀਂ ਹੈ, ਔਰ ਪੰਜਾਬ ਦੇ ਪਾਣੀਆਂ ਤੇ ਸਿਰਫ ਪੰਜਾਬੀਆਂ ਦਾ, ਪੰਜਾਬ ਦਾ ਹੱਕ ਹੈ।
ਪਰ ਤੁਸੀਂ ਕਿਸ ਤਰੀਕੇ ਨਾਲ ਦੇਖ ਰਹੇ ਹੋ?
ਬਾਰ-ਬਾਰ ਇਹ ਮੀਟਿੰਗਾਂ ਦਾ ਸਿਲਸਿਲਾ ਬਾਰ-ਬਾਰ ਚੱਲ ਰਿਹਾ ਹੈ ਜਿਹੜਾ ਉੱਤੋਂ ਦਬਾਅ ਬਣਾਇਆ ਜਾ ਰਿਹਾ ਕੇਂਦਰ ਸਰਕਾਰ ਵੱਲੋਂ, ਕੇਂਦਰ ਸਰਕਾਰ ਵੱਲੋਂ ਦਬਾਅ ਬਣਾਇਆ ਜਾ ਰਿਹਾ ਜੀ।
ਕਹਿੰਦੇ ਅਫਸਰ ਅਫਸਰ ਮੀਟਿੰਗਾਂ ਕਰਨਗੇ, ਹੁਣ ਮੁੱਖ ਮੰਤਰੀ ਨਹੀਂ ਬੈਠਣਗੇ ਮੀਟਿੰਗਾਂ ਦੇ ਵਿੱਚ।
ਨਹੀਂ ਨਹੀਂ, ਲੋਕਤੰਤਰ ਦੇ ਅੰਦਰ ਗੱਲਬਾਤ ਹਮੇਸ਼ਾ ਹੁੰਦੀ ਹੈ। ਜਿੱਥੇ ਤੱਕ ਭਾਰਤੀ ਜਨਤਾ ਪਾਰਟੀ ਪੰਜਾਬ ਦਾ ਸਟੈਂਡ ਹੈ, ਇਹ ਅੱਜ ਦਾ ਨਹੀਂ ਹੈ, ਇਹ ਬਹੁਤ ਪੁਰਾਣਾ। ਜਦੋਂ ਟੰਡਨ ਜੀ, ਮਿੱਤਲ ਜੀ ਵੀ ਪਾਰਟੀ ਦੇ ਨੇਤਾ ਸੀ, ਉਸ ਵੇਲੇ ਵੀ ਸਾਡਾ ਸਟੈਂਡ ਬਿਲਕੁਲ ਉਹਦੇ ਅੰਦਰ ਇੱਕ ਇੰਚ ਪਰਿਵਰਤਨ ਨਹੀਂ ਕਿ ਪੰਜਾਬ ਕੋਲ ਪਾਣੀ ਨਹੀਂ ਹੈ, ਔਰ ਪੰਜਾਬ ਦੀਆਂ ਆਪਣੀਆਂ ਜ਼ਰੂਰਤਾਂ ਜਿਹੜੀਆਂ ਉਹ ਪੂਰੀਆਂ ਕਰਨ 'ਚ ਵੀ ਉਹ ਪਾਣੀ ਜਿਹੜਾ ਘਟ ਜਾਂਦਾ ਕਈ ਵਾਰ। ਇਸ ਕਰਕੇ ਪਾਣੀ ਦੇ ਮਾਮਲੇ 'ਚ ਪੰਜਾਬ ਬੀਜੇਪੀ ਹਮੇਸ਼ਾ ਪੰਜਾਬ ਦੇ ਔਰ ਪੰਜਾਬੀਆਂ ਦੇ ਹਿੱਤਾਂ ਦੇ ਨਾਲ ਚਟਾਨ ਦੀ ਤਰ੍ਹਾਂ ਖੜੀ ਹੈ।
ਸ਼ਰਮਾ ਜੀ, ਐਮਐਲਏਸ ਤੇ ਇਲਜ਼ਾਮ ਲੱਗ ਰਹੇ ਨੇ ਕਿ ਤੀਹ ਤੀਹ ਲੱਖ ਰੁਪਏ 'ਚ ਪ੍ਰਧਾਨਗੀਆਂ ਦਿੱਤੀਆਂ ਜਾ ਰਹੀਆਂ ਨੇ।
ਤੁਸੀਂ ਕਦੇ
ਕੱਲ੍ਹ ਵੀ ਰੌਲਾ ਪੈਂਦਾ, ਛੱਬੀ ਜਨਵਰੀ ਸੀ, ਲੋਕ ਰਿਪਬਲਿਕ ਡੇ ਮਨਾ ਰਹੇ ਸੀ ਤੇ ਦੂਸਰੇ ਪਾਸੇ ਇਲਜ਼ਾਮ ਲੱਗ ਰਿਹਾ ਕਿ ਤੀਹ ਲੱਖ ਰੁਪਏ ਦੇ ਕੇ ਪ੍ਰਧਾਨਗੀ ਲਿੱਤੀ ਹੈ।
ਆ ਮੈਂ ਵੀ ਨਹੀਂ, ਇਹ ਰੋਲਾ ਕੋਈ ਅੱਜ ਦਾ ਨਹੀਂ ਹੈ। ਜਦੋਂ ਆਮ ਆਦਮੀ ਪਾਰਟੀ ਚੁਣਾਵ ਲੜ ਰਹੀ ਸੀ, ਇਹ ਭ੍ਰਸ਼ਟਾਚਾਰ ਖਤਮ ਕਰਨ ਦੀਆਂ ਗੱਲਾਂ ਕਰਦੇ ਨੇ, ਪਰ ਇਹ ਸਿਰ ਤੋਂ ਲੈ ਕੇ ਪੈਰ ਤੱਕ ਭ੍ਰਸ਼ਟਾਚਾਰ ਨਾਲ ਲਿਬੜੇ ਹੋਏ ਨੇ। ਯਾਦ ਕਰੋ ਜਦੋਂ ਟਿਕਟਾਂ ਵੰਡੋਰੀਆਂ ਸੀ ਅੱਜ ਤੋਂ ਚਾਰ ਸਾਲ ਪਹਿਲਾਂ, ਇਹਨਾਂ ਦਾ ਇੱਕ ਨੇਤਾ ਜਲੰਧਰੋਂ ਪਿਛਲੇ ਕਮਰੇ ਤੋਂ ਨਿਕਲ ਕੇ ਗਿਆ ਸੀ, ਉਸ ਤੇ ਵੀ ਇਲਜ਼ਾਮ ਲੱਗਾ ਸੀ। ਦਿੱਲੀ ਦੇ ਵੱਡੇ ਨੇਤਾ ਨੇ ਉਹ, ਉਹਨਾਂ ਤੇ ਵੀ ਇਲਜ਼ਾਮ ਲੱਗਾ ਸੀ ਕਿ ਉਹਨਾਂ ਨੇ ਪੈਸੇ ਦੇ ਨਾਲ ਟਿਕਟਾਂ ਵੇਚੀਆਂ। ਉਹ ਇਹਨਾਂ ਦਾ ਰਿਕਾਰਡ, ਇਹਨਾਂ ਦਾ ਚਿਹਰਾ ਹੋਰ ਹੈ, ਕੰਮ ਹੋਰ ਨੇ।
ਪ੍ਰਧਾਨ ਸਾਹਿਬ,
ਜਾਂਚ ਹੋਣੀ ਚਾਹੀਦੀ,
ਗੋਲਡੀ ਬਰਾੜ ਦੇ
ਪ੍ਰਧਾਨ ਸਾਹਿਬ, ਇੱਕ
ਜਾਂਚ ਹੋਣੀ ਚਾਹੀਦੀ।
ਮਦਰ ਫਾਦਰ ਨੂੰ
ਚੱਲ ਰਹੀ ਹੈ ਤੁਹਾਡੀ ਮੋਗਾ ਰੈਲੀ ਰੱਖੀ ਵੀ ਹੈ, ਕਹਿੰਦੇ ਬਾਈ ਤਰੀਕ ਨੂੰ ਮੋਗਾ ਰੈਲੀ ਰੱਖੀ ਹੈ ਕੋਈ ਬਹੁਤ ਵੱਡੀ।
ਨਹੀਂ ਨਹੀਂ, ਡੇਟ ਅਜੇ ਪਾਰਟੀ ਨੇ ਡਿਸਾਈਡ ਕਰਨੀ ਹੈ, ਲੇਕਿਨ ਆਉਣ ਵਾਲੇ ਸਮੇਂ 'ਚ ਪਾਰਟੀ ਚੁਣਾਵੀ ਸਾਲ ਹੈ, ਪਾਰਟੀ ਲਗਭਗ ਚਾਰ ਰੈਲੀਆਂ ਵੱਡੀਆਂ ਜਿਹੜੀਆਂ ਉਹ ਕਰਨ ਦੀ ਉਹਦੀ ਯੋਜਨਾ।
ਕਿਹੜੇ ਕ- ਵੈਸੇ ਅਕਾਲੀ ਦਲ ਨਾਲ
ਪ੍ਰਧਾਨ ਮੰਤਰੀ ਸਾਹਿਬ ਜਲੰਧਰ ਆ ਰਹੇ ਨੇ, ਪ੍ਰਧਾਨ ਮੰਤਰੀ ਸਾਹਿਬ ਜਲੰਧਰ ਆ ਰਹੇ ਨੇ, ਕੋਈ ਪ੍ਰੋਗਰਾਮ ਆਇਆ?
ਨਹੀਂ, ਅਜੇ ਉਹਨਾਂ ਦਾ ਅਫੀਸ਼ੀਅਲ ਕਾਰਜਕ੍ਰਮ ਜਿਹੜਾ ਆਇਆ ਨਹੀਂ ਹੈ, ਲੇਕਿਨ ਜਾਣਕਾਰੀ ਦੇ ਅਨੁਸਾਰ ਉਹ ਮੱਥਾ ਟੇਕਣ ਆ ਸਕਦੇ ਨੇ।
ਮੈਂ ਕਿਹੜੇ ਗੱਲ
ਅਜੇ ਤੱਕ ਇੰਨੀ ਜਾਣਕਾਰੀ ਹੈ।
ਸਰ, ਗੋਲਡੀ ਬਰਾੜ ਦੇ ਮਦਰ ਫਾਦਰ ਨੂੰ ਅਰੈਸਟ ਕਰਨ ਦੀ ਗੱਲ ਸਾਹਮਣੇ ਆ ਰਹੀ ਹੈ ਜੀ, ਪੁਲਿਸ ਦੇ ਦੁਆਰਾ ਕਿਹਾ ਜਾ ਰਿਹਾ ਅਰੈਸਟ।
ਦੋਵੇਂ ਅਕਾਲੀ ਦਲ ਜੋ ਕਿਹੜੇ ਨਾਲ ਚੱਲ ਰਿਹਾ ਸੀ ਸਰ?
ਕਿਵੇਂ ਦੇਖ ਰਹੇ ਹੋ ਜੀ ਗੈਂਗਸਟਰਾਂ ਦੇ ਉੱਪਰ ਪ੍ਰਹਾਰ ਚਲਾ ਰਹੀ ਹੈ
ਕਿਹਨੂੰ? ਨਹੀਂ,
ਜਿਹੜਾ
ਸਰਕਾਰ, ਗੋਲਡੀ ਬਰਾੜ ਜੋ ਕਿ
ਪ੍ਰਹਾਰ ਦਾ ਦੇਖੋ, ਮੈਨੂੰ ਇਸ ਸਰਕਾਰ ਦੇ ਉੱਤੇ ਕੋਈ ਵਿਸ਼ਵਾਸ ਨਹੀਂ। ਯੁੱਧ ਨਸ਼ਿਆਂ ਦੇ ਵਿਰੁੱਧ ਸ਼ੁਰੂ ਕਰਨ ਵਾਲੀ ਇਹ ਸਰਕਾਰ, ਛੋਟੇ ਜਿਹੇ ਬੰਦੇ ਨੂੰ ਵੀ ਪਤਾ ਹੈ ਚਿੱਟਾ ਇੱਕ ਐਸਾ ਨਸ਼ਾ ਹੈ ਕਿ ਅਦੀ ਅਗਰ ਉਹਦੀ ਇੱਕ ਡੋਜ਼ ਕਿਸੇ ਨੂੰ ਨਹੀਂ ਮਿਲੇਗੀ ਤੇ ਉਹ ਛਟਪਟਾਏਗਾ। ਜਿੰਨਾ ਵੀ ਇਹਨਾਂ ਦੇ ਨਸ਼ਾ ਛੁਡਾਊ ਕੇਂਦਰ ਨੇ ਜਾਂ ਹਸਪੀਟਲ ਨੇ, ਇਹਨਾਂ ਦੀ ਮੁਹਿੰਮ ਦੇ ਤਹਿਤ ਉਹ ਉਹ ਹਸਪੀਟਲ ਤਾਂ ਨੱਕੋ ਨੱਕ ਭਰ ਜਾਣੇ ਚਾਹੀਦੇ ਸੀ। ਇਹਨਾਂ ਨੂੰ ਤਾਂ ਨਵੇਂ ਸੁਵਿਧਾ ਸੈਂਟਰ ਖੋਲ੍ਹਣੇ ਪੈਣੇ ਸੀ ਨਸ਼ਾ ਛੁਡਾਊ ਕੇਂਦਰ ਦੇ। ਐਸਾ ਕੁਝ ਹੋਇਆ? ਇਹਦਾ ਮਤਲਬ ਸਪਲਾਈ ਚੇਨ ਤੋੜਨ 'ਚ ਇਹ ਸਰਕਾਰ ਨਾਕਾਮ ਹੋਈ ਹੈ। ਰਹੀ ਗੱਲ ਪੰਜਾਬ 'ਚ ਅਮਨ ਸ਼ਾਂਤੀ, ਗੈਂਗਸਟਰ ਰਾਜ ਸਮਾਪਤ ਹੋਏ, ਸਰਕਾਰ ਇਹ ਸਰਕਾਰ ਦੀ ਹੱਡੀ ਨਹੀਂ ਹੈਗੀ ਇਹਦੇ 'ਚ, ਉਹ ਉਹ ਹਿੰਮਤ ਹੀ ਨਹੀਂ। ਇੱਕ ਪਾਸੇ ਪ੍ਰਹਾਰ ਸ਼ੁਰੂ ਕਰਦੇ ਨੇ, ਅਗਲੇ ਦਿਨ ਹੀ ਨਾਭਾ ਦੇ ਅੰਦਰ ਇਹਨਾਂ ਦੇ ਮੁਲਾਜ਼ਮ ਦਾ ਹੀ ਕਤਲ ਹੋ ਜਾਂਦਾ।
ਪ੍ਰਧਾਨ ਜੀ, ਪ੍ਰਧਾਨ ਜੀ, ਲਾਸਟ ਸਵਾਲ ਦੋ।